17 ਸਾਲ ਦੀ ਕੁੜੀ ਨੇ ਆਸ਼ਕ ਪਿੱਛੇ ਲੱਗ ਕੇ ਮਰਵਾਇਆ ਆਪਣਾ ਹੀ ਪਿਓ। ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਆਸ਼ਕਾਂ ਨਾਲ ਭੱਜ ਕੇ ਕਰਵਾਇਆ ਸੀ ਵਿਆਹ, ਜਿਸ ਦੇ ਕਾਰਨ ਪਿਤਾ ਸੀ ਨਾਰਾਜ਼। ਆਖਰਕਾਰ ਉਸ ਨੂੰ ਹੀ ਗੱਡੀ ਚੜ੍ਹਵਾ ਦਿੱਤਾ ਆਪਣੀ ਹੀ ਜੰਮੀ ਹੋਈ ਧੀ ਨੇ। ਜੀ ਹਾਂ ਦੋਸਤੋ, ਪਿਤਾ ਆਪਣੀ ਧੀ ਦੇ ਲੱਛਣਾਂ ਤੋਂ ਤੰਗ ਸੀ, ਜਿਸ ਕਰਕੇ 17 ਸਾਲ ਦੀ ਧੀ ਨੇ ਆਪਣੇ ਹੀ ਪਿਤਾ ਨੂੰ ਮੌਤ ਦੇ ਹਵਾਲੇ ਕਰ ਦਿੱਤਾ। ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਕਿਉਂ ਮਰਵਾਇਆ ਧੀ ਨੇ ਆਪਣੇ ਪਿਤਾ ਨੂੰ, ਪਿਤਾ ਕੁੜੀ ਤੋਂ ਸੀ ਤੰਗ। ਸੋ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਦੋਸਤੋ, ਸੋਸ਼ਲ ਮੀਡੀਆ ਤੇ mehakpreet ਨਾਂ ਦੀ ਇੱਕ ਕੁੜੀ ਟ੍ਰੈਂਡਿੰਗ ਦੇ ਵਿੱਚ ਹੈ। ਉਹ ਇਸ ਕਰਕੇ ਟ੍ਰੈਂਡਿੰਗ ਦੇ ਵਿੱਚ ਹੈ ਕਿ ਉਹ ਬੁੱਲ੍ਹ ਜਿਹੇ ਘੁੱਟ-ਘੁੱਟ ਕੇ ਵੀਡੀਓ ਬਣਾਉਣ ਵਾਲੀ ਆਹ ਕੁੜੀ ਦੇ ਮਾੜੇ ਲੱਛਣਾਂ ਕਰਕੇ ਪਿਓ ਜਹਾਨ ਤੋਂ ਚਲਾ ਗਿਆ, ਪਰ ਇਸ ਨੂੰ ਭੋਰਾ ਚੜ੍ਹੀ ਲੱਥੀ ਦੀ ਨਹੀਂ। ਇਹਨੇ ਪਹਿਲਾਂ 16 ਸਾਲ ਦੀ ਉਮਰ ਦੇ ਵਿੱਚ ਘਰੋਂ ਭੱਜ ਕੇ ਵਿਆਹ ਕਰਵਾਇਆ, ਫਿਰ ਮੁੜ ਆਈ। ਉਸ ਤੋਂ ਬਾਅਦ ਵੀ ਕਹਿੰਦੇ ਇੱਕ ਦੋ ਵਾਰੀ ਘਰੋਂ ਮੁੰਡਿਆਂ ਨਾਲ ਭੱਜ ਗਈ। ਗਲਤੀ ਪਿਓ ਦੀ ਵੀ ਓਨੀ ਹੀ ਸੀ। ਜਦੋਂ ਇਹ ਮੁੜ ਘਰੇ ਆਉਂਦੀ ਸੀ ਤਾਂ ਪਿਓ ਨੇ ਬੱਦਰੀ ਬਣਾਉਣੀ ਸੀ। ਬੱਦਰੀ ਬਣਾਉਣ ਦੀ ਬਜਾਏ ਹਰ ਵਾਰੀ ਚੱਲ ਕੋਈ ਨਾ, ਚੱਲ ਕੋਈ ਨਾ ਕਹਿ ਕੇ ਸਾਰ ਦਿੱਤਾ। ਪਰ ਭਰਾ ਤੇ ਦਾਦਾ ਅਣਖੀ ਸੀ। ਉਹ ਕਹਿੰਦੇ ਕਿ ਤੂੰ ਇਸ ਗੰਦ ਨੂੰ ਘਰੇ ਕਿਉਂ ਵਾੜਦਾ, ਇਸ ਦਾ ਫਾਹਾ ਵੱਢ। ਗੱਲ ਵੱਧਦੀ ਵੱਧਦੀ ਇੰਨੀ ਵੱਧ ਗਈ ਕਿ ਦੀਵਾਲੀ ਵਾਲੇ ਦਿਨ ਦਾਦੇ ਨੇ ਪਿਓ ਨੂੰ ਹੀ ਪਾਰ ਬੁਲਾਤਾ। ਪਰ ਇਹ ਬਿਨਾਂ ਗੱਲੋਂ ਮੂੰਹ ਜਿਹੇ ਘੁੱਟ ਕੇ ਬੋਲਣ ਵਾਲੀ ਕੁੜੀ ਹਰ ਰੋਜ਼ ਇਹ ਕਹਿ ਕੇ ਵੀਡੀਓ ਪਾਉਂਦੀ ਹੈ ਕਿ ਮੈਂ ਤੁਹਾਨੂੰ ਦੱਸਦੀ ਹਾਂ ਮੇਰੇ ਪਿਓ ਨਾਲ ਕੀ ਹੋਇਆ। ਦੁਰ ਫਿੱਟੇ ਮੂੰਹ ਤੇਰਾ ਤੇ ਦੁਰ ਫਿੱਟੇ ਮੂੰਹ ਤੇਰਾ ਜੰਮਣ ਵਾਲਿਆਂ ਤੇ। ਤੇਰੇ ਮਾਰ-ਮਾਰ ਲਾਫੜੇ ਤੇ ਪਸ਼ੂਆਂ 'ਚ ਵਾੜੀ ਹੋਵੇਂ ਤਾਂ ਸਾਰੀ ਦਿਹਾੜੀ ਸਿਰ ਤੋਂ ਗੋਹੇ ਦਾ ਬੱਠਲ ਨਾ ਲਹੇ, ਤੈਨੂੰ ਅਕਲ ਆ ਜੇ। ਕੀ ਗੰਦ ਪਾਇਆ ਇਸ ਪਾਈਆ ਜਿਹੀ ਜਵਾਕੜੀ ਨੇ, ਸਾਲੇ ਬਣੇ ਨੇ ਰੀਲਾਂ ਦੇ, ਐਵੇਂ ਨੀ ਤੈਨੂੰ ਮੁਸ਼ਕੀ ਕਹਿੰਦੇ। ਸੋ ਦੋਸਤੋ, ਇੱਕ 16 ਸਾਲ ਦੀ ਕੁੜੀ ਨੇ ਆਪਣਾ ਹੀ ਪਿਓ ਮਰਵਾ ਦਿੱਤਾ। ਉਸ ਦੀ ਉਮਰ ਜਦੋਂ 16 ਸਾਲ ਦੀ ਸੀ, ਉਹ ਇੱਕ ਮੁੰਡੇ ਨਾਲ ਘਰੋਂ ਭੱਜ ਕੇ ਵਿਆਹ ਕਰਵਾ ਲਿਆ ਸੀ। ਪਰ ਕੁਝ ਟਾਈਮ ਬਾਅਦ ਫਿਰ ਉਹ ਆਪਣੇ ਘਰ ਵਾਪਸ ਆ ਜਾਂਦੀ ਹੈ ਤੇ ਪਿਤਾ ਕਹਿੰਦਾ ਹੈ ਚੱਲ ਕੋਈ ਨਾ, ਅੱਗੇ ਤੋਂ ਅਜਿਹਾ ਕੰਮ ਨਾ ਕਰੀਂ। ਪਰ ਫਿਰ ਉਹ ਦੂਜੇ ਵਾਰੀ ਇਹੀ ਕੰਮ ਕਰ ਲੈਂਦੀ ਹੈ। ਫਿਰ ਵੀ ਪਿਓ ਕਹਿੰਦਾ ਹੈ ਚੱਲ ਕੋਈ ਗੱਲ ਨਹੀਂ। ਜਦੋਂ ਉਹ ਤੀਜੇ ਵਾਰੀ ਘਰ ਆਉਂਦੀ ਹੈ, ਭਰਾ ਤੇ ਦਾਦਾ ਅਣਖੀ ਸੀ। ਉਹ ਕਹਿੰਦੇ ਨੇ ਕਿ ਤੂੰ ਇਸ ਦਾ ਫਾਹਾ ਕਿਉਂ ਨਹੀਂ ਵੱਢ ਦਿੰਦਾ, ਕਿਉਂ ਇਸ ਨੂੰ ਵਾਰ-ਵਾਰ ਆਪਣੇ ਘਰ ਬੁਲਾ ਰਿਹਾ ਤੇ ਰੱਖ ਰਿਹਾ, ਜਾਂ ਤਾਂ ਇਸ ਨੂੰ ਬੇਦਖਲ ਕਰ ਦੇ ਜਾਂ ਫਿਰ ਇਸ ਦਾ ਗਲ ਘੋਟ ਕੇ ਇਸ ਨੂੰ ਮਾਰ ਦੇ। ਪਰ ਪਤਾ ਨਹੀਂ ਦਾਦੇ ਨੇ ਉਸਦੇ ਪਿਓ ਦੇ ਨਾਲ ਕੀ ਕੀਤਾ ਕੀ ਨਹੀਂ, ਇਹ ਤਾਂ ਰੱਬ ਹੀ ਜਾਣਦਾ ਹੈ। ਪਰ ਇਸ ਕੁੜੀ ਕਰਕੇ ਇੱਕ ਪਿਤਾ ਆਪਣੀ ਜਾਨ ਤੋਂ ਹੱਥ ਧੋਆ ਬੈਠਿਆ।
ਹੁਣ ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਕਿ ਇਸ ਕੁੜੀ ਨੇ ਆਪਣਾ ਹੀ ਪਿਓ ਮਰਵਾ ਦਿੱਤਾ। ਸੋ ਗਲਤੀ ਮਾਤਾ ਪਿਤਾ ਦੀ ਵੀ ਹੈ ਕਿ ਜਦੋਂ ਇਹ ਪਹਿਲੀ ਵਾਰ ਇਸ ਨੇ ਇਹ ਕੰਮ ਕੀਤਾ ਸੀ, ਕਿਉਂ ਨਹੀਂ ਇਸ ਨੂੰ ਬੇਦਖਲ ਕਰ ਦਿੱਤਾ ਗਿਆ? ਕਿਉਂ ਇਸ ਨੂੰ ਬਾਰ-ਬਾਰ ਘਰੇ ਵਾੜਦੇ ਰਹੇ? ਸੋ ਅੰਤ ਦੇ ਵਿੱਚ ਇਹ ਆਪਣੇ ਪਿਤਾ ਨੂੰ ਹੀ ਖਾ ਗਈ, ਆਪਣੇ ਟੱਬਰ ਦੇ ਵਿੱਚ ਪੁਆੜ ਪਵਾ ਦਿੱਤਾ। ਸੋ ਦੋਸਤੋ, ਬਾਕੀ ਤੁਹਾਡਾ ਇਸ ਕੁੜੀ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ, ਇੱਕ ਹੋਰ ਖਬਰ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।